ਭਾਵੇਂ ਕੋਈ ਇਹ ਕਹਿੰਦਾ ਕਿ ਅਸੀਂ ਤਾਂ ਬ੍ਰੈਡ ਖਾਂਦੇ ਆ ਜੀ, ਅਸੀਂ ਤਾਂ ਓਟਸ ਖਾਂਦੇ ਆ ਜੀ। ਇੱਕ ਸੋਚੋ, ਇਹ ਸਾਰਾ ਕੁਝ ਕੌਣ ਕਰਦਾ? ਉਗਾ ਕੇ ਤਾਂ ਇੱਕ ਫਾਰਮਰ ਹੀ ਖੇਤ ਵਿੱਚ ਦੇ ਰਿਹਾ ਨਾ ਜੀ ਸਾਨੂੰ। ਜੇ ਸਾਡੇ ਖੇਤ ਹੀ ਨਾ ਰਹੇ ਤਾਂ ਅਸੀਂ ਕਿੱਥੋਂ ਤੁਹਾਨੂੰ ਬ੍ਰੈਡ, ਕਿੱਥੋਂ ਪੀਜੇ, ਕਿੱਥੋਂ ਪੈਦਾ ਕਰਕੇ ਦਵਾਂਗੇ, ਕਿੱਥੋਂ ਤੁਹਾਡੇ ਬੱਚੇ ਖਾਣਗੇ?
ਪੱਕੇ ਇਰਾਦੇ ਕਰ ਲਏ ਨੇ ਕਿ ਹੁਣ ਨਹੀਂ ਹਟਾਂਗੇ ਪਿੱਛੇ?
ਇਹ ਤਾਂ ਕਹਿ ਰਹੇ ਨੇ ਕਿ ਪਤਾ ਨਹੀਂ ਇਹ ਡਰ ਜਾਣਗੇ, ਅਸੀਂ ਗੱਲ ਨਹੀਂ ਸੁਣਾਂਗੇ। ਜਦ ਤੱਕ ਇਹ ਗੱਲ ਨਹੀਂ ਸੁਣਨਗੇ, ਅਸੀਂ ਵੀ ਇੱਥੇ ਬੈਠ ਜਾਣਗੇ। ਇੱਕ ਸਾਲ ਕੀ ਮੋਦੀ ਸ਼ਾਹ ਜੀ, ਅਮਿਤ ਸ਼ਾਹ ਜੀ, ਭਾਵੇਂ 10 ਸਾਲ ਤੁਸੀਂ ਸਾਡਾ ਸਬਰ ਪਰਖ ਲਓ ਜੀ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ, ਅਸੀਂ ਹਾਰਾਂਗੇ ਨਹੀਂ। ਸਾਡੀ ਤਾਂ ਹੋਂਦ ਨੂੰ ਖਤਮ ਕਰਿਆ ਜਾ ਰਿਹਾ ਜੀ, ਸਾਡੀ ਕਿਸਾਨਾਂ ਦੀ ਕਿਸਾਨੀ ਖੋਹ ਕੇ, ਖੇਤ ਖੋਹ ਕੇ ਜੀ। ਠੀਕ ਹੈ ਜੀ। ਅਸੀਂ ਸਾਰਾ ਕੁਛ ਇਹ ਹੈ ਕਿ ਸਾਡੀ ਮਾਂ ਆ, ਕਿਸੇ ਦੀ ਮਾਂ ਨੂੰ ਕੋਈ ਲੈ ਕੇ ਜਾਏਗਾ, ਕੋਈ ਆਪਣੀ ਮਾਂ ਨੂੰ ਕਿਸੇ ਨੂੰ ਖੋਹਣ ਨਹੀਂ ਦੇਗਾ। ਅਸੀਂ ਆਪਣੀ ਮਾਂ ਜ਼ਮੀਨ ਨਹੀਂ ਖੋਹਣ ਦੇਵਾਂਗੇ। ਜਾਂ ਤਾਂ ਅਸੀਂ ਡਟ ਕੇ ਜ਼ਿਆਦਾ ਸ਼ਹੀਦੀਆਂ ਪ੍ਰਾਪਤ ਕਰਾਂਗੇ, ਠੀਕ ਹੈ ਜੀ। ਸਾਨੂੰ ਕਰਕੇ ਖਤਮ ਕਰਕੇ ਸਾਡੇ ਖੇਤ ਲੈ ਸਕਦੇ ਆ, ਪਰ ਅਸੀਂ ਬੁਲੰਦ ਆ, ਚੜ੍ਹਦੀ ਕਲਾ 'ਚ, ਅਸੀਂ ਆਪਣੇ ਖੇਤਾਂ ਵੱਲ ਕਿਸੇ ਨੂੰ ਅੱਖ ਨਹੀਂ ਕਰਨ ਦੇਵਾਂਗੇ।
ਤੇ ਕਹਿ ਤਾਂ ਪਹਿਲਾਂ ਕਹਿ ਰਹੇ ਸੀਗੇ ਕਿ ਜਿਹੜਾ ਖਨੌਰੀ ਦਾ ਮੋਰਚਾ ਹੈ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਿਹਾ।
ਬਿਲਕੁਲ ਨਹੀਂ ਜੀ। ਜੇ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਿਹਾ ਹੁੰਦਾ ਜੀ, ਅੱਜ ਡੱਲੇਵਾਲ ਸਾਡੇ ਇਸ ਕੰਡੀਸ਼ਨ ਦੇ ਵਿੱਚ ਸਾਡੇ ਜਰਨੈਲ ਬੈਠੇ ਹੋਏ ਨੇ ਜੀ। ਦੇਖੋ, ਕਿਸੇ ਵੀ ਵੇਲੇ ਉਹਨਾਂ ਨੂੰ ਕੁਝ ਵੀ ਹੋ ਸਕਦਾ, ਉਹਨਾਂ ਦੀ ਇੰਨੀ ਨਾਜ਼ੁਕ ਕੰਡੀਸ਼ਨ ਬਣੀ ਹੋਈ ਹੈ ਜੀ। ਕੌਣ ਆਪਣੀ ਜਾਨ ਦੀ ਬਾਜੀ ਲਾਊਗਾ? ਕੋਈ ਦੂਸਰਾ ਮੈਨੂੰ ਜਿਹੜੇ ਕੋਈ ਕੇਂਦਰ ਤੋਂ ਕਹਿ ਰਹੇ ਨੇ, ਕੋਈ ਇੱਥੇ ਆ ਕੇ 4 ਦਿਨ ਮੈਨੂੰ ਭੁੱਖ ਹੜਤਾਲ ਤੇ ਬੈਠ ਕੇ ਦਿਖਾ ਦੇ। ਕਿਸਾਨਾਂ ਵੀਰਾਂ ਦਾ, ਇਹਨਾਂ ਦੇ ਪਰਿਵਾਰਾਂ ਦਾ ਜਾਂ ਸਾਨੂੰ ਗੁਰਦੁਆਰਿਆਂ ਸਾਹਿਬ ਤੋਂ ਮਿਲ ਰਿਹਾ ਜੀ ਸਾਥ, ਹੋਰ ਸਾਨੂੰ ਕੋਈ ਸਰਕਾਰਾਂ ਵੱਲੋਂ ਤਾਂ 5 ਰੁਪਏ ਚਾਹ ਦੇ ਕੱਪ ਦੇ ਨਹੀਂ ਮਿਲ ਰਹੇ ਜੀ ਕਿਸੇ ਨੂੰ ਵੀ। ਭਗਵੰਤ ਸਾਹਿਬ ਕਿਉਂ ਨਹੀਂ ਇੱਥੇ ਆਏ? ਸਾਡੇ ਮੁੱਖ ਮੰਤਰੀ ਨੇ, ਅਸੀਂ ਉਹਨਾਂ ਨੂੰ ਜਿਤਾਇਆ ਜੀ, ਸੀਐਮ ਬਣਾਇਆ। ਅੱਜ ਇੱਕ ਵਾਰੀ ਤਾਂ ਉਹਨਾਂ ਦਾ ਡੱਲੇਵਾਲ ਸਾਹਿਬ ਨੂੰ ਆ ਕੇ ਦੇਖਣ ਦਾ ਹੱਕ ਬਣਦਾ ਸੀ ਕਿ ਨਹੀਂ, ਕਿ ਇੱਕ ਇਨਸਾਨੀਅਤ ਦੇ ਨਾਤੇ ਮੋਰਚੇ ਤੋਂ ਥੋੜਾ ਜਿਹਾ ਹਟ ਕੇ ਦੇਖਦੇ। ਦੇਖੋ ਜੀ, ਇੱਕ ਕਿਸਾਨੀ ਹੈ, ਜੇ ਕਿਸਾਨੀ ਨਹੀਂ ਤਾਂ ਕੁਝ ਵੀ ਨਹੀਂ, ਸੰਭਵ ਨਹੀਂ। ਜਦ ਅਸੀਂ ਫਿਰ ਇੱਥੇ ਡੱਲੇਵਾਲ ਸਾਹਿਬ ਨੂੰ ਲੈ ਕੇ ਬੈਠੇ ਹੋਏ ਆ, ਇਹ ਨਹੀਂ ਕਿ ਇੱਕ ਡੱਲੇਵਾਲ ਸਾਹਿਬ ਜਰਨੈਲ ਸਾਡਿਆਂ ਨੂੰ ਕੋਈ ਵਾਧੀ ਘਾਟੀ ਤਕਲੀਫ, ਰੱਬ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਮਾੜੀ ਜਿਹੀ ਵੀ ਆਂਟ ਆਂਦੀ ਇੱਥੋਂ ਮੋਰਚੇ ਵਾਲੇ ਡਰ ਜਾਣਗੇ ਜਾਂ ਭਜਾ ਦੇਣਗੇ, ਬਿਲਕੁਲ ਨਹੀਂ ਭੱਜਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਬਾਰਡਰ ਦੇ ਉੱਤੇ ਧਰਨਾ ਚੱਲ ਰਿਹਾ ਤੇ ਸਾਡੀਆਂ ਬੀਬੀਆਂ ਵੀ ਪੂਰਾ ਸਾਥ ਦੇ ਰਹੀਆਂ ਨੇ ਤੇ ਉੱਥੇ ਹੀ ਜਿਹੜਾ ਮੋਰਚਾ ਹੈ ਚੜ੍ਹਦੀ ਕਲਾ ਦੇ ਵਿੱਚ ਦਿਖਾਈ ਦੇ ਰਿਹਾ ਹੈ ਤੇ ਅੱਜ ਸਾਡੇ ਨਾਲ ਕੁਝ ਬੀਬੀਆਂ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Rozana Times ਟੀਵੀ ਪੱਤਰਕਾਰਾਂ ਦਾ ਸਾਡੇ ਵੱਲੋਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, welcome, ਜੀ ਆਇਆਂ ਨੂੰ, ਜਿਹੜੇ ਸਾਡੇ ਅੱਜ ਇਸ ਮੁਸੀਬਤ ਦੀ ਘੜੀ ਵਿੱਚ ਇਹ ਟਾਈਮ ਟੀਵੀ ਸਾਡੇ ਨਾਲ ਖੜਾ ਹੈ ਨਾ। ਇਹੀ ਇੱਕ ਮੀਡੀਆ ਹੈ ਕਿ ਜਿਹੜੀ ਸਾਡੀ ਕਿਸਾਨਾਂ ਦੀ ਆਵਾਜ਼ ਨੂੰ ਸਾਰਾ India, Punjab, other states, India, ਮੈਂ ਇਹ ਵੀ ਉਮੀਦ ਕਰਦੀ ਕਿ ਸਾਰੇ ਵਰਲਡ ਦੇ ਵਿੱਚ ਲੈ ਕੇ ਜਾਏਗੀ, ਸਾਨੂੰ ਨਿਆਂ ਦਿਵਾਏਗੀ। ਦੇਖੋ ਜੀ, ਇੱਕ ਕਿਸਾਨੀ ਹੈ, ਜੇ ਕਿਸਾਨੀ ਨਹੀਂ ਤਾਂ ਕੁਛ ਵੀ ਨਹੀਂ, ਸੰਭਵ ਨਹੀਂ। ਰੋਜ਼ਾਨਾ ਅਸੀਂ ਸਾਡੀ ਸਟਾਰਟਿੰਗ ਕਿੱਥੋਂ ਹੁੰਦੀ ਆ? ਖਾਣੇ ਤੋਂ। ਭਾਵੇਂ ਕੋਈ ਇਹ ਕਹਿੰਦਾ ਕਿ ਅਸੀਂ ਤਾਂ ਬ੍ਰੈਡ ਖਾਂਦੇ ਆ ਜੀ, ਅਸੀਂ ਤਾਂ ਓਟਸ ਖਾਂਦੇ ਆ ਜੀ। ਇੱਕ ਸੋਚੋ, ਇਹ ਸਾਰਾ ਕੁਛ ਕੌਣ ਕਰਦਾ? ਉਗਾ ਕੇ ਤਾਂ ਇੱਕ ਫਾਰਮਰ ਹੀ ਖੇਤ ਵਿੱਚ ਦੇ ਰਿਹਾ ਨਾ ਜੀ ਸਾਨੂੰ।
ਜੇ ਸਾਡੇ ਖੇਤ ਹੀ ਨਾ ਰਹੇ ਤਾਂ ਅਸੀਂ ਕਿੱਥੋਂ ਤੁਹਾਨੂੰ ਬ੍ਰੈਡ, ਕਿੱਥੋਂ ਪੀਜੇ, ਕਿੱਥੋਂ ਪੈਦਾ ਕਰਕੇ ਦੇਵਾਂਗੇ, ਕਿੱਥੋਂ ਤੁਹਾਡੇ ਬੱਚੇ ਖਾਣਗੇ? ਇਹੀ ਬੇਨਤੀ ਆ ਮੇਰੀ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਸਾਰੀਆਂ ਬਾਹਰ ਇੰਟਰਨੈਸ਼ਨਲ ਕੰਟਰੀਆਂ ਨੂੰ ਵੀ ਪਲੀਜ਼ ਅੱਜ ਔਖੀ ਘੜੀ ਦੇ ਵਿੱਚ ਸਾਡੇ ਨਾਲ ਖੜੋ, ਸਾਡਾ ਸਾਥ ਦੇਵੋ। ਕਿਸਾਨੀ ਮੋਰਚੇ ਨੂੰ ਹੋਰ ਵੀ ਆਪਾਂ ਉੱਪਰ ਤੱਕ ਲੈ ਕੇ ਜਾਣਾ। ਅਸੀਂ ਇੱਥੇ ਡਟੇ ਬੈਠੇ ਹਾਂ, ਜਦ ਤੱਕ ਸਾਡੇ ਹੱਕ ਸਾਨੂੰ ਨਹੀਂ ਮਿਲਦੇ ਅਸੀਂ ਘਰਾਂ ਨੂੰ ਨਹੀਂ ਜਾਵਾਂਗੇ। ਜਦ ਅਸੀਂ ਫਿਰ ਇੱਥੇ ਡੱਲੇਵਾਲ ਸਾਹਿਬ ਨੂੰ ਲੈ ਕੇ ਬੈਠੇ ਹੋਏ ਆ, ਇਹ ਨਹੀਂ ਕਿ ਇੱਕ ਡੱਲੇਵਾਲ ਸਾਹਿਬ ਜਰਨੈਲ ਸਾਡਿਆਂ ਨੂੰ ਕੋਈ ਵਾਧੀ ਘਾਟੀ ਤਕਲੀਫ, ਰੱਬ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਮਾੜੀ ਜਿਹੀ ਵੀ ਆਂਟ ਆਂਦੀ ਇੱਥੋਂ ਮੋਰਚੇ ਵਾਲੇ ਡਰ ਜਾਣਗੇ ਜਾਂ ਭਜਾ ਦੇਣਗੇ, ਬਿਲਕੁਲ ਨਹੀਂ ਭੱਜਾਂਗੇ। ਪਹਿਲਾਂ ਅਸੀਂ ਟਿਗੜੀ ਬਾਰਡਰ ਤੇ ਧੋਖਾ ਖਾ ਚੁੱਕੇ ਹਾਂ ਜੀ। ਇੱਕ ਸਾਡੇ ਵਿੱਚ ਉਦੋਂ ਆਪਣੀਆਂ ਹੀ ਕਮੀਆਂ ਰਹਿ ਗਈਆਂ ਸਾਡੀਆਂ ਕੁਛ, ਉਹਨਾਂ ਦੇ ਕਾਰਨ ਅੱਜ ਸਾਨੂੰ ਆਹ ਦਿਨ ਦੇਖਣੇ ਪਏ ਆ। ਅੱਜ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਜਿੱਥੇ ਵੀ ਕਿਤੇ ਹੈਗੇ ਨੇ, ਪੰਜਾਬ, ਹਰਿਆਣਾ, ਯੂਪੀ, ਮਹਾਰਾਸ਼ਟਰ, ਛੱਤੀਸਗੜ੍ਹ, ਕਿਤੇ ਵੀ ਆ, ਬੇਨਤੀ ਹੈ ਕਿ ਅੱਜ ਦੇ ਟਾਈਮ ਸਾਡੇ ਨਾਲ ਆ ਕੇ ਖੜੇ ਹੋਵੋ, ਸਾਥ ਦੇਵੋ। ਤੇ ਆਪਾਂ ਸਾਰੇ ਅੱਜ ਜੇ ਕਿਸਾਨਾਂ ਸਾਡੇ ਕੋਲੋਂ ਖੇਤ ਜਾ ਰਹੇ ਨੇ, ਕੱਲ ਨੂੰ ਕਿਸੇ ਦੇ ਵੀ ਖੇਤ ਨਹੀਂ ਰਹਿਣਗੇ। ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਦੇਖੋ, ਇੱਕ ਜੱਟ ਜਨਰਲ ਕੈਟਾਗਰੀ ਚ ਆਉਂਦਾ ਜੀ, ਸਾਨੂੰ ਤਾਂ ਜੋਬਾਂ ਵੀ ਨਹੀਂ ਹੈਗੀਆਂ ਕਿ ਅਸੀਂ ਸਾਡੇ ਬੱਚੇ ਕੀ ਕਰਨਗੇ, ਫਿਰ ਪੰਜਾਬ ਦੇ ਵਾਰਸ ਕੀ ਕਰਨਗੇ? ਸਾਡੀ ਤਾਂ ਹੋਂਦ ਨੂੰ ਖਤਮ ਕਰਿਆ ਜਾ ਰਿਹਾ ਜੀ, ਸਾਡੀ ਕਿਸਾਨਾਂ ਦੀ ਕਿਸਾਨੀ ਖੋਹ ਕੇ, ਖੇਤ ਖੋਹ ਕੇ ਜੀ। ਠੀਕ ਹੈ ਜੀ, ਅਸੀਂ ਸਾਰਾ ਕੁਝ ਇਹ ਹੈ ਕਿ ਸਾਡੀ ਮਾਂ ਆ, ਕਿਸੇ ਦੀ ਮਾਂ ਨੂੰ ਕੋਈ ਲੈ ਕੇ ਜਾਏਗਾ, ਕੋਈ ਆਪਣੀ ਮਾਂ ਨੂੰ ਕਿਸੇ ਨੂੰ ਖੋਹਣ ਨਹੀਂ ਦੇਗਾ। ਅਸੀਂ ਆਪਣੀ ਮਾਂ ਜ਼ਮੀਨ ਨਹੀਂ ਖੋਹਣ ਦੇਵਾਂਗੇ। ਜਾਂ ਤਾਂ ਅਸੀਂ ਡਟ ਕੇ ਜ਼ਿਆਦਾ ਸ਼ਹੀਦੀਆਂ ਪ੍ਰਾਪਤ ਕਰਾਂਗੇ, ਠੀਕ ਹੈ ਜੀ, ਸਾਨੂੰ ਕਰਕੇ ਖਤਮ ਕਰਕੇ ਸਾਡੇ ਖੇਤ ਲੈ ਸਕਦੇ ਆ, ਪਰ ਅਸੀਂ ਬੁਲੰਦ ਆ, ਚੜ੍ਹਦੀ ਕਲਾ 'ਚ, ਅਸੀਂ ਆਪਣੇ ਖੇਤਾਂ ਵੱਲ ਕਿਸੇ ਨੂੰ ਅੱਖ ਨਹੀਂ ਕਰਨ ਦੇਵਾਂਗੇ। ਜੈ ਜਵਾਨ ਜੈ ਕਿਸਾਨ।
ਪੱਕੇ ਇਰਾਦੇ ਕਰ ਲਏ ਨੇ ਕਿ ਹੁਣ ਨਹੀਂ ਹਟਾਂਗੇ ਪਿੱਛੇ?
ਬਿਲਕੁਲ ਨਹੀਂ ਜੀ, ਅਸੀਂ ਨਹੀਂ ਹਟਾਂਗੇ। ਇਹ ਤਾਂ ਕਹਿ ਰਹੇ ਨੇ ਕਿ ਪਤਾ ਨਹੀਂ ਇਹ ਡਰ ਜਾਣਗੇ, ਅਸੀਂ ਗੱਲ ਨਹੀਂ ਸੁਣਾਂਗੇ। ਜਦ ਤੱਕ ਇਹ ਗੱਲ ਨਹੀਂ ਸੁਣਨਗੇ ਅਸੀਂ ਵੀ ਇੱਥੇ ਬੈਠ ਜਾਣਗੇ। ਇੱਕ ਸਾਲ ਕੀ ਮੋਦੀ ਸ਼ਾਹ ਜੀ, ਅਮਿਤ ਸ਼ਾਹ ਜੀ, ਭਾਵੇਂ 10 ਸਾਲ ਤੁਸੀਂ ਸਾਡਾ ਸਬਰ ਪਰਖ ਲਓ ਜੀ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ, ਅਸੀਂ ਹਾਰਾਂਗੇ ਨਹੀਂ ਜੀ। ਆਪਣਾ ਇੱਥੇ ਲੈ ਕੇ ਹੱਕ ਲੈ ਕੇ ਆਪਣੇ ਜਾਇਜ਼ ਹੱਕ ਅਸੀਂ ਕਿਸੇ ਦਾ ਨਹੀਂ ਖੋਣਾ ਚਾਹੁੰਦੇ। ਜੋ ਸਾਡੇ ਜਾਇਜ਼ ਹੱਕ ਨੇ, ਸਾਡੇ ਖੇਤ ਹੈ, ਅਸੀਂ ਉਹਨਾਂ ਦੀ ਹਿਫਾਜ਼ਤ ਲਈ ਬੈਠੇ ਹਾਂ ਤੇ ਬੈਠੇ ਰਹਾਂਗੇ, ਆਖਰੀ ਦਮ ਤੱਕ ਲੜਾਈ ਲੜਦੇ ਰਵਾਂਗੇ ਜੀ।
ਤੁਹਾਨੂੰ ਲੱਗਦਾ ਫਿਰ ਮੋਰਚਾ ਜਿਹੜਾ ਫਤਿਹ ਹੋਏਗਾ?
ਹਾਂਜੀ, ਜਿਵੇਂ ਅੱਜ 6 ਮੈਂਬਰੀ ਕਮੇਟੀ ਆਈ ਹੈ ਜੀ, ਬਾਹਰ ਵਾਲੀ ਐਸਕੇਐਮ, ਸਾਰੇ ਮੈਂਬਰ ਅੱਜ ਇੱਕ ਹੋ ਚੁੱਕੇ ਨੇ ਜੀ। ਜਿੱਥੋਂ ਤੱਕ ਸਾਨੂੰ ਪੂਰਾ ਵਿਸ਼ਵਾਸ ਹੈ, ਅੱਜ ਹੀ ਕੇਂਦਰ ਵਾਲਿਆਂ ਨੂੰ ਤਾਂ ਭਾਜੜਾਂ ਪੈ ਗਈਆਂ ਹੋਣਗੀਆਂ ਜੀ। ਕਹਿੰਦੇ ਆ ਨਾ ਕਿ ਜਦੋਂ ਕਿਸੇ ਦੇ ਘਰ ਨੂੰ ਤੋੜਨਾ ਹੋਵੇ ਤਾਂ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਲੜਾਈ ਝਗੜਾ ਕਰਵਾ ਦਿਓ, ਉਹਨਾਂ ਨੂੰ ਅਲੱਗ-ਅਲੱਗ ਕਰ ਦਿਓ। ਜਿਵੇਂ ਇੱਕ ਆਪਣੀ ਐਗਜ਼ਾਮਪਲ ਆ ਕਿ ਕਿਸੇ ਕਿਸਾਨ ਨੇ ਆਪਣੇ ਬੇਟੇ ਨੂੰ ਕਿਹਾ ਸੀ, ਬੇਟਾ ਆਹ ਇੱਕ ਲੱਕੜੀ ਹੈ, ਇਹਨੂੰ ਤੋੜ ਦੇ। ਬੇਟੇ ਨੇ ਤੋੜਤੀ। ਫਿਰ ਉਹਨੇ ਕਿਹਾ ਇਹ ਲੱਕੜੀਆਂ ਦਾ ਗੱਠਾ ਇਕੱਠਾ ਕਰਕੇ ਲੈ ਕੇ ਆਓ, ਇਹਨੂੰ ਤੋੜ ਕੇ ਦਿਖਾਓ। ਉਹ ਨਹੀਂ ਟੁੱਟੀਆਂ। ਪਹਿਲਾਂ ਅਸੀਂ ਇੱਕ ਲੱਕੜੀ ਸੀ, ਸਾਨੂੰ ਤੋੜਿਆ ਗਿਆ ਸੀ, ਪਰ ਹੁਣ ਅਸੀਂ ਅੱਜ ਸਾਡੀ 6 ਮੈਂਬਰੀ ਕਮੇਟੀ ਤੋਂ ਬਾਅਦ ਅਸੀਂ ਸਾਰਾ ਕਿਸਾਨ ਮੋਰਚਾ ਇੱਕ ਆ, ਠੀਕ ਹੈ ਜੀ, ਹੁਣ ਅਸੀਂ ਕਿਸੇ ਤੋਂ ਨਹੀਂ ਟੁੱਟਦੇ, ਅਸੀਂ ਆਪਣੇ ਹੱਕਾਂ ਦੀ ਖਾਤਰ ਲੜ ਰਹੇ ਹਾਂ। ਇਹ ਨਹੀਂ ਕਿ ਅਸੀਂ ਕਿਸੇ ਦੂਜੇ ਦਾ ਹੱਕ ਖੋ ਰਹੇ ਹਾਂ। ਪਰ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਭਾਵੇਂ ਕੋਈ ਦੁਕਾਨਦਾਰ ਹੈ ਜੀ, ਭਾਵੇਂ ਕੋਈ ਆੜ੍ਹਤੀ ਹੈ, ਕੋਈ ਵੀ ਹੈ, ਪਰ ਸਾਰਾ ਕੁਛ ਕਿਸਾਨੀ ਦੇ ਨਾਲ ਹੀ ਹੈ ਜੀ।
ਫਿਰ ਤੁਹਾਨੂੰ ਲੱਗਦਾ ਕਿ ਜਿਹੜਾ ਸ਼ੰਭੂ ਆ ਸਿੰਘੂ ਬਣੇਗਾ?
ਬਿਲਕੁਲ ਜੀ, ਬਿਲਕੁਲ ਹੀ ਬਣੂਗਾ ਜੀ, ਜੋ ਹਾਲਾਤ ਦਿਸ ਰਹੇ ਨੇ ਜੀ। ਠੀਕ ਹੈ ਜੀ, ਇੱਕ ਵਾਰ ਇਨਸਾਨ ਧੋਖਾ ਖਾ ਸਕਦਾ, ਬਾਰ-ਬਾਰ ਨਹੀਂ ਜੀ, ਬਾਰ-ਬਾਰ ਨਹੀਂ। ਹੁਣ ਸਾਡਾ ਸਾਰਾ ਮੋਰਚਾ ਇੱਕ ਹੋ ਚੁੱਕਾ ਜੀ।
ਜੀ, ਤੁਹਾਨੂੰ ਲੱਗਦਾ ਜੇ ਪ੍ਰਧਾਨ ਸਾਹਿਬ ਨੂੰ ਕੁਝ ਹੋ ਜਾਂਦਾ ਤਾਂ ਸਰਕਾਰਾਂ ਦੀ ਜੜ੍ਹਾਂ ਹਿੱਲਣਗੀਆਂ?
ਬਿਲਕੁਲ ਜੀ, ਹਿੱਲਣਗੀਆਂ। ਇਹ ਨਾ ਸੋਚਣ ਸਰਕਾਰਾਂ, ਇਹ ਨਹੀਂ ਸੋਚਣਗੀਆਂ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਅਸੀਂ ਇਹਨਾਂ ਨੂੰ ਦਬਾ ਦਾਂਗੇ, ਭਜਾ ਦਾਂਗੇ। ਬਿਲਕੁਲ ਨਹੀਂ ਜੀ। ਠੀਕ ਹੈ ਜੀ, ਅਸੀਂ ਡਟੇ ਹਾਂ, ਖੜੇ ਹਾਂ ਤੇ ਖੜੇ ਹੀ ਰਵਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ, ਠੀਕ ਹੈ ਜੀ, ਤਾਂ ਉਹਨਾਂ ਦੀ ਇਸ ਪਵਿੱਤਰ ਧਰਤੀ ਤੇ ਪੰਜਾਬ ਦੀ ਤੇ ਬੈਠੇ ਹੋਏ ਹਾਂ ਜੀ।
ਕਿਸਾਨ ਯੂਨੀਅਨ ਬੇਸ਼ੱਕ ਉਰੇ ਜਿਵੇਂ ਉਗਰਾਹਾਂ ਹੋਣੀ ਆ ਗਏ ਨੇ ਅੱਜ, ਉਹਨਾਂ ਦੇ ਵੱਲੋਂ ਅਗਲੀ ਮੀਟਿੰਗ ਦਾ ਵੀ ਐਲਾਨ ਕਰ ਦਿੱਤਾ ਹੈ ਕਿ ਅਜਿਹਾ ਕੀ ਹੈ ਕਿ ਹਜੇ ਤੱਕ ਸਹਿਮਤੀ ਨਹੀਂ ਬਣ ਰਹੀ?
ਦੇਖੋ ਜੀ, ਇਹ ਤਾਂ ਤੁਸੀਂ ਵੀ ਜਾਣਦੇ ਹੋ, ਵਿੱਚ ਥੋੜਾ ਬਹੁਤਾ ਕੁਛ ਕਿ ਅਸੀਂ ਤਾਂ ਆਪਣੀ ਇੱਕ ਜੋ ਕਿ ਜਿੰਨੀ ਕੁ ਮੇਰੀ ਸੋਚ ਹੈ, ਮੈਂ ਉਸ ਹਿਸਾਬ ਨਾਲ ਤੁਹਾਨੂੰ ਦੇ ਰਹੀ ਹਾਂ। ਉੱਥੇ ਹੁਣ ਬਹੁਤੇ ਜਾਣੇ ਸਾਡੇ ਜਿਹੜੇ ਲੀਡਰ ਸਾਹਿਬਾਨ ਇਕੱਠੇ ਹੋ ਰਹੇ ਨੇ, ਉਹਨਾਂ ਦੀਆਂ ਵੱਡੀਆਂ ਸੋਚਾਂ ਨੇ ਜੀ। ਉਹਨਾਂ ਨੇ ਕੁਛ ਆਪਣੀ ਅੰਦਰ ਉਨੀ ਮੀਟਿੰਗਾਂ ਨੇ, ਕੁਛ ਉਹਨਾਂ ਦੀ ਆਪਣੀਆਂ ਸਹਿਮਤੀਆਂ ਪਾਉਣੀਆਂ, ਕੁਛ ਵਿਚਾਰਾਂ ਕਰਨੀਆਂ ਜੀ। ਇਸ ਵਾਸਤੇ ਇਹ ਜੇ ਦੂਸਰਿਆਂ ਨੂੰ ਭੁਲੇਖਾ ਜੀ, ਐਸੀ ਕੋਈ ਗੱਲ ਨਹੀਂ ਜੀ, ਸਾਰੇ ਹੁਣ ਇੱਕ ਹੋ ਚੁੱਕੇ ਨੇ ਜੀ।
ਜੀ, ਹਜੇ 46 ਦਾ ਦਿਨ ਤਾਂ ਹੋ ਗਏ ਨੇ, ਹੁਣ ਹਜੇ ਕੀ ਚੀਜ਼ ਉਡੀਕ ਰਹੇ ਨੇ?
ਹਜੇ ਜੀ, ਹਜੇ ਦੇਖ ਰਹੇ ਸੀਗੇ, ਸਭ ਨੂੰ ਇਹ ਸੀ ਕਿ ਕਿਸਾਨੀ ਮੋਰਚੇ ਦੇ ਵਿੱਚ ਐਸਕੇਐਮ ਸਾਰਿਆਂ ਨੇ ਇਕੱਠੇ ਨਹੀਂ ਹੋਣਾ ਜੀ। ਠੀਕ ਹੈ ਜੀ, ਇਹ ਇਦਾਂ ਹੀ ਖਿਲਰੇ ਆ, ਅਸੀਂ ਖਿਲਰਿਆਂ ਨੂੰ ਦੂਰ ਦੂਰ ਭਜਾ ਦਾਂਗੇ ਜਲਦੀ ਜਲਦੀ। ਪਰ ਨਹੀਂ ਜੀ, ਹੁਣ ਕੱਲ ਦਾ ਸਰਕਾਰਾਂ ਨੂੰ ਪਤਾ ਲੱਗ ਚੁੱਕਿਆ ਵੀ ਸਾਰੇ, ਜਿੱਦਾਂ ਸਾਡੀ ਮੋਗਾ ਵੀ ਟਿਕੈਤ ਸਾਹਿਬ ਨੇ ਵੀ ਸਪੀਚ ਦਿੱਤੀ, ਸਾਰੇ ਇੱਕ ਹੋ ਚੁੱਕੇ ਨੇ ਜੀ।
ਟਿਕੈਤ ਤਾਂ ਪਹਿਲਾਂ ਕਹਿ ਰਹੇ ਸੀਗੇ ਕਿ ਜਿਹੜਾ ਖਨੌਰੀ ਦਾ ਮੋਰਚਾ ਹੈ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਿਹਾ।
ਬਿਲਕੁਲ ਨਹੀਂ ਜੀ, ਜੇ ਕੇਂਦਰ ਦੇ ਇਸ਼ਾਰਿਆਂ ਤੇ ਚੱਲ ਰਿਹਾ ਹੁੰਦਾ ਜੀ, ਅੱਜ ਡੱਲੇਵਾਲ ਸਾਡੇ ਇਸ ਕੰਡੀਸ਼ਨ ਦੇ ਵਿੱਚ ਸਾਡੇ ਜਰਨੈਲ ਬੈਠੇ ਹੋਏ ਨੇ ਜੀ। ਦੇਖੋ, ਕਿਸੇ ਵੀ ਵੇਲੇ ਉਹਨਾਂ ਨੂੰ ਕੁਝ ਵੀ ਹੋ ਸਕਦਾ, ਉਹਨਾਂ ਦੀ ਇੰਨੀ ਨਾਜ਼ੁਕ ਕੰਡੀਸ਼ਨ ਬਣੀ ਹੋਈ ਹੈ ਜੀ। ਕੌਣ ਆਪਣੀ ਜਾਨ ਦੀ ਬਾਜੀ ਲਾਊਗਾ? ਕੋਈ ਦੂਸਰਾ ਮੈਨੂੰ ਜਿਹੜੇ ਕੋਈ ਕੇਂਦਰ ਤੋਂ ਕਹਿ ਰਹੇ ਨੇ, ਕੋਈ ਇੱਥੇ ਆ ਕੇ 4 ਦਿਨ ਮੈਨੂੰ ਭੁੱਖ ਹੜਤਾਲ ਤੇ ਬੈਠ ਕੇ ਦਿਖਾ ਦੇਣ ਜੀ। ਬਿਲਕੁਲ ਜੀ, ਬਿਲਕੁਲ ਨਹੀਂ ਜੀ। ਦੇਖੋ, ਇੰਨੀ ਠੰਡ, ਇੰਨੇ ਖਰਾਬ ਮੌਸਮ ਦੇ ਵਿੱਚ ਇੱਥੇ ਬੈਠੇ ਹੋਏ ਨੇ ਡਟ ਕੇ ਕਿਸਾਨ, ਜੇ ਕੋਈ ਕੇਂਦਰ ਦਾ ਹੁੰਦਾ ਤਾਂ ਇੱਥੇ ਕਿਵੇਂ ਬੈਠਦੇ ਜੀ? ਬਿਲਕੁਲ ਨਹੀਂ ਜੀ, ਇਹ ਸਾਰੀਆਂ ਅਫਵਾਹਾਂ ਨੇ ਜੀ।
ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ? ਕਿਉਂਕਿ ਉਹ ਤਾਂ ਕਹਿ ਰਹੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਕਿਤੇ ਨਾ ਕਿਤੇ ਕਿਸਾਨ ਇਹ ਵੀ ਗੱਲ ਕਹਿ ਰਹੇ ਨੇ ਤੇ ਉਹ ਤੇ ਬਿਆਨਬਾਜ਼ੀ ਕਰ ਰਹੇ ਨੇ।
ਬਿਲਕੁਲ ਨਹੀਂ ਜੀ, ਇਹ ਸਿਰਫ ਸਰਕਾਰ ਦੀ ਬਿਆਨਬਾਜ਼ੀ ਆ। ਹਾਂਜੀ, ਅਸੀਂ ਕੋਸ਼ਿਸ਼ ਸਾਹਿਬ ਕਰ ਸਕਦੇ ਹਾਂ, ਜਿਵੇਂ ਨਾਨਕ ਸਿੰਘ ਜੀ ਐਸਐਸਪੀ ਆਏ ਨੇ, ਡੱਲੇ ਸਾਹਿਬ ਦਾ ਪਤਾ ਲੈ ਗਏ ਨੇ, ਕਾਫੀ ਦਿਨ ਪਹਿਲਾਂ ਆਏ ਨੇ। ਹੁਣ ਤਾਂ ਜੀ ਸਭ ਨੂੰ ਇਹ ਵੇਟ ਹੋ ਰਹੀ ਹੈ ਵੀ ਪਤਾ ਨਹੀਂ ਡੱਲੇਵਾਲ ਸਾਹਿਬ ਜ਼ਿਆਦਾ ਸੀਰੀਅਸ ਨੇ, ਇੱਕ ਵਾਰੀ ਜਾ ਕੇ ਆਪਣਾ ਮੂੰਹ ਦਿਖਾਓ ਜੀ, ਕੱਲ ਨੂੰ ਮੁੜ ਕੇ ਬੈਠਣ ਜੋਗੇ ਹੋ ਜਾਈਏ ਜੀ, ਆਪਣੀ ਥਾਂ ਥੋੜ੍ਹੀ ਜਿਹੀ ਸੇਵ ਕਰ ਰਹੇ ਨੇ ਜੀ ਸੀਟ। ਪਰ ਇਹੋ ਜਿਹਾ ਕੁਛ ਨਹੀਂ ਜੀ, ਕੋਈ ਸਰਕਾਰ ਨਹੀਂ ਨਾਲ ਕੋਈ ਸਾਥ ਨਹੀਂ ਦੇ ਰਹੀ। ਦੇਖੋ, ਇੱਥੇ ਜਿੰਨਾ ਵੀ ਲੰਗਰ ਪਾਣੀ ਦਾ ਪ੍ਰਬੰਧ ਚੱਲ ਰਿਹਾ ਜੀ, ਸਾਰਾ ਕਿਸਾਨਾਂ ਵੀਰਾਂ ਦਾ, ਇਹਨਾਂ ਦੇ ਪਰਿਵਾਰਾਂ ਦਾ ਜਾਂ ਸਾਨੂੰ ਗੁਰਦੁਆਰਿਆਂ ਸਾਹਿਬ ਤੋਂ ਮਿਲ ਰਿਹਾ ਜੀ ਸਾਥ। ਹੋਰ ਸਾਨੂੰ ਕੋਈ ਸਰਕਾਰਾਂ ਵੱਲੋਂ ਤਾਂ 5 ਰੁਪਏ ਚਾਹ ਦੇ ਕੱਪ ਦੇ ਨਹੀਂ ਮਿਲ ਰਹੇ ਜੀ ਕਿਸੇ ਨੂੰ ਵੀ।
ਠੀਕ ਹੈ ਜੀ, ਕੁਛ ਹੈ ਨੇ ਸਾਡੇ ਜਿੱਦਾਂ ਖਾਲਸਾ ਐਡ ਵਾਲੇ ਨੇ, ਅਸੀਂ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੇ ਅੱਜ ਔਖੀ ਘੜੀ ਦੇ ਵਿੱਚ ਸਾਨੂੰ ਮੈਡੀਕਲ ਫੈਸਿਲਿਟੀ ਸਾਡੇ ਕਿਸਾਨਾਂ ਨੂੰ ਦੇ ਰਹੇ ਨੇ ਜੀ। ਬਾਕੀ ਜਿਹੜੀ ਸਰਕਾਰ ਹੈ, ਬਿਲਕੁਲ ਨਹੀਂ ਜੀ। ਭਗਵੰਤ ਸਾਹਿਬ ਕਿਉਂ ਨਹੀਂ ਇੱਥੇ ਆਏ? ਸਾਡੇ ਮੁੱਖ ਮੰਤਰੀ ਨੇ, ਅਸੀਂ ਉਹਨਾਂ ਨੂੰ ਜਿਤਾਇਆ ਜੀ, ਸੀਐਮ ਬਣਾਇਆ। ਅੱਜ ਇੱਕ ਵਾਰੀ ਤਾਂ ਉਹਨਾਂ ਦਾ ਡੱਲੇਵਾਲ ਸਾਹਿਬ ਨੂੰ ਆ ਕੇ ਦੇਖਣ ਦਾ ਹੱਕ ਬਣਦਾ ਸੀ ਕਿ ਨਹੀਂ, ਕਿ ਇੱਕ ਇਨਸਾਨੀਅਤ ਦੇ ਨਾਤੇ ਮੋਰਚੇ ਤੋਂ ਥੋੜਾ ਜਿਹਾ ਹਟ ਕੇ ਦੇਖਦੇ।
ਜੀ।
ਅਸੀਂ ਸਾਰੇ ਉਹਨਾਂ ਦੇ ਬੱਚੇ ਹਾਂ ਜੀ। ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਡੱਲੇਵਾਲ ਸਾਹਿਬ ਨੂੰ ਆ ਕੇ ਦੇਖ ਚੱਲੀਏ। ਫਿਰ ਬਾਅਦ ਵਿੱਚ ਜੇ ਰੱਬ ਨਾ ਜਾਣੇ ਕੋਈ ਵੱਧ ਘੱਟ ਉਹਨਾਂ ਨੂੰ ਤਕਲੀਫ ਹੋ ਜਾਂਦੀ ਹੈ, ਉਸੇ ਵੇਲੇ ਸਾਰੀਆਂ ਟੀਮਾਂ ਜੀ ਕੇਂਦਰ ਤੋਂ ਸਾਰੀਆਂ ਇੱਥੇ ਆ ਕੇ ਖੜੀਆਂ ਹੋ ਜਾਣਗੀਆਂ ਜੀ। ਤਾਂ ਫਿਰ ਦੂਸਰਾ ਜੇ ਸਾਡਾ ਉਧਰ ਮਹਾਪੰਚਾਇਤਾਂ ਦਾ ਪ੍ਰੋਗਰਾਮ ਹੋਇਆ ਤਾਂ ਇਹ ਤਾਂ ਸਾਡੇ ਬਾਰਡਰ ਦੇ ਉੱਤੇ ਇੱਕ ਇੱਕ ਟੀਮਾਂ ਲਾਈਆਂ ਗਈਆਂ ਜੀ ਕਿ ਉਧਰੋਂ ਨਾ ਆਉਣ, ਸਾਡੀ ਇਕੱਠ ਦੀ ਕਿਤੇ ਆਵਾਜ਼ ਨਾ ਪਹੁੰਚੇ। ਪਰ
ਫਿਰ ਕਿਸ ਗੱਲ ਦਾ ਡਰ ਹੈ ਕਿ ਵੀ ਕਿਸਾਨਾਂ ਦੇ ਕੋਲ ਤਾਂ ਸਿਰਫ ਔਰ ਸਿਰਫ ਇੱਕ ਡੰਡਾ ਤੇ ਝੰਡਾ ਹੀ ਆ?
ਦੇਖੋ ਜੀ, ਡੰਡੇ ਤੇ ਝੰਡੇ ਦੀ ਤਾਕਤ ਤਾਂ ਬਹੁਤ ਹੈ ਜੀ। ਜਿੰਨੀਆਂ ਵੀ ਸਾਡੇ ਦੇਸ਼ ਦੀਆਂ ਹੁਣ ਤੱਕ ਇੰਨੀਆਂ ਕੁਰਬਾਨੀਆਂ ਹੋਈਆਂ ਨੇ, ਤੁਸੀਂ ਜਾਣਦੇ ਹੋ ਉਹਦੇ ਵਿੱਚ ਕਿੰਨੇ ਪਰਸੈਂਟ ਕਿਸਾਨ ਤੇ ਸਿੱਖਾਂ ਨੇ ਕੀਤੀਆਂ ਨੇ ਜੀ। ਹੁਣ ਵੀ ਇਹ ਸਾਰੇ ਕਿਸਾਨ ਜਿੰਨੇ ਇਕੱਠ ਤੁਸੀਂ ਦੇਖ ਰਹੇ ਹੋ, ਇੱਧਰ ਕਿਸਾਨ ਤੇ ਸਿੱਖ ਸਰਦਾਰ ਖੜੇ ਹੋਏ ਨੇ ਜੀ। ਇਹਨਾਂ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਹੀ ਹੈ, ਜਿੱਥੇ ਖੜ ਜਾਂਦੇ ਨੇ ਨਾ ਡੰਡਾ ਵੀ ਇੱਕ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਨਾਰਾ ਸਾਡੇ ਵਿੱਚ ਇੰਨਾ ਜੋਸ਼ ਭਰ ਦਿੰਦਾ ਜੀ। ਅਸੀਂ ਉਸੇ ਪਾਵਰ ਦੇ ਨਾਲ ਲੜਦੇ ਹਾਂ ਜੀ।
ਫਿਰ ਇਹ ਜੋਸ਼ ਇੰਨਾ ਆਉਂਦਾ ਕਿੱਥੋਂ ਆ?
ਇਹ ਸਾਨੂੰ ਜੋਸ਼ ਉਸ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੀ ਧਰਤੀ ਨੇ ਦੇ ਰੱਖਿਆ ਜੀ, ਜਿਹਦਾ ਅਸੀਂ ਉਪਜਿਆ ਅੰਨ ਖਾ ਰਹੇ ਹਾਂ ਜੀ। ਇਹ ਗੁਰੂਆਂ ਪੀਰਾਂ ਦੀ ਧਰਤੀ ਨੇ ਸਾਨੂੰ ਜੋਸ਼ ਦੇ ਰੱਖਿਆ ਜੀ। ਹਾਂਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ। ਤੇ ਹੋਰ ਅਸੀਂ ਵੀ ਮੀਡੀਆ ਵਾਲੇ ਨੇ ਇਹ ਚਾਹੁੰਦੇ ਹਾਂ ਵੀ ਟਾਈਮ ਟਾਈਮ ਤੇ ਸਾਡੀ ਜੋ ਵੀ ਸਾਡੇ ਹਾਲਾਤ ਨੇ, ਪਲੀਜ਼ ਇੱਕ ਮੀਡੀਆ ਹੀ ਹੈ, YouTube ਹੈ, ਸੋਸ਼ਲ ਮੀਡੀਆ ਰਾਹੀਂ ਸਾਡੀ ਆਵਾਜ਼ ਸਾਰੇ Punjab, Haryana, other state, international level ਤੇ ਸਾਡੀ ਆਵਾਜ਼ ਪਹੁੰਚਾਈ ਜਾਵੇ ਜੀ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।